ਭਾਰਤ ਦੇ ਨਾਗਰਿਕਾਂ ਨੂੰ ਹੁਣ ਇੰਗਲੈਂਡ ਅਤੇ ਆਇਰਲੈਂਡ ਦੇ ਲਈ ਵੱਖੋ-ਵੱਖ ਵੀਜ਼ਾ ਲੈਣ ਦੀ ਕੋਈ ਵੀ ਜ਼ਰੂਰਤ ਨਹੀਂ ਹੈ, ਕਿਉਂਕਿ ਹੁਣ ਸਿੰਗਲ ਵੀਜ਼ਾ ਰਾਹੀਂ ਇਹਨਾਂ ਦੋਹਾਂ ਦੇਸ਼ਾਂ ਦੇ ਵਿੱਚ ਜਾਣ ਦੀ ਸਹੂਲਤ ਹੋਏਗੀ। ਫਿਲਹਾਲ ਚੀਨ ਅਤੇ ਭਾਰਤ ਪਹਿਲੇ ਅਜਿਹੇ ਦੇਸ਼ ਨੇ ਜਿਨ੍ਹਾਂ ਨੂੰ ਇਸ ਦਾ ਫਾਇਦਾ ਪਹੁੰਚੇਗਾ। ਆਇਰਲੈਂਡ ਅਤੇ ਇੰਗਲੈਂਡ ਦੇ ਗ੍ਰਹਿ ਵਿਭਾਗ ਨੇ ਬ੍ਰਿਟਿਸ਼ ਆਇਰਿਸ਼ ਵੀਜ਼ਾ ਸਕੀਮ ਲਾਗੂ ਕਰ ਦਿੱਤੀ ਹੈ। ਪਹਿਲਾਂ ਦੋਹਾਂ ਦੇਸ਼ਾਂ ਦੇ ਲਈ ਵੱਖੋ-ਵੱਖ ਵੀਜ਼ਾ ਲੈਣਾ ਪੈਂਦਾ ਸੀ। ਸਿੰਗਲ ਵੀਜ਼ਾ ਪ੍ਰਣਾਲੀ ਦਾ ਮਕਸਦ ਦੋਹਾਂ ਆਇਰਲੈਂਡ ਦੇ ਵਿੱਚ ਟੂਰਿਜ਼ਮ ਅਤੇ ਵਪਾਰ ਨੂੰ ਵਧਾਉਣਾ ਵਧਾਵਾ ਦੇਣਾ ਹੈ। ਸਿੰਗਲ ਵੀਜ਼ਾ ਪ੍ਰਣਾਲੀ ਦੇ ਨਾਲ ਵਪਾਰੀਆਂ ਅਤੇ ਸੈਲਾਨੀਆਂ ਨੂੰ ਫਾਇਦਾ ਜ਼ਰੂਰ ਮਿਲੇਗਾ। ਫਿਲਹਾਲ ਇਹ ਸਹੂਲਤ ਭਾਰਤ ਅਤੇ ਚੀਨ ਦੇ ਨਾਗਰਿਕਾਂ ਨੂੰ ਹੀ ਦਿੱਤੀ ਗਈ ਹੈ, ਕਿਉਂਕਿ ਸਭ ਤੋਂ ਵੱਧ ਇਹਨਾਂ ਦੋਹਾਂ ਦੇਸ਼ਾਂ ਦੇ ਹੀ ਨਾਗਰਿਕ ਇਹਨਾਂ ਦੋਹਾਂ ਦੇਸ਼ਾਂ ਦੇ ਵਿੱਚ ਜਾਂਦੇ ਨੇ ਤੇ ਭਾਰਤ ਦੇ ਨਾਗਰਿਕਾਂ ਨੂੰ ਹੁਣ ਇੰਗਲੈਂਡ ਤੇ ਆਇਰਲੈਂਡ ਜਾਣ ਦੇ ਲਈ ਵੱਖੋ-ਵੱਖ ਵੀਜ਼ਾ ਲੈਣ ਦੀ ਕੋਈ ਵੀ ਜ਼ਰੂਰਤ ਨਹੀਂ ਹੈ। ਇੱਕ ਵੀਜ਼ੇ ਤੇ ਹੀ ਹੁਣ ਦੋ ਮੁਲਕ ਘੁੰਮ ਸਕਦੇ ਨੇ ਤੇ ਹੁਣ ਸਿੰਗਲ ਵੀਜ਼ਾ ਪ੍ਰਣਾਲੀ ਜੋ ਕਿ ਸ਼ੁਰੂ ਕੀਤੀ ਗਈ ਹੈ, ਇਸ ਰਾਹੀਂ ਇਹਨਾਂ ਦੋਹਾਂ ਦੇਸ਼ਾਂ ਦੇ ਵਿੱਚ ਜਾਣ ਦੀ ਸਹੂਲਤ ਭਾਰਤੀਆਂ ਨੂੰ ਮਿਲੇਗੀ। ਫਿਲਹਾਲ ਚੀਨ ਤੇ ਭਾਰਤ ਪਹਿਲੇ ਅਜਿਹੇ ਦੇਸ਼ ਜਿਨ੍ਹਾਂ ਨੂੰ ਇਸ ਪ੍ਰਣਾਲੀ ਦਾ, ਇਸ ਸਕੀਮ ਦਾ ਫਾਇਦਾ ਮਿਲੇਗਾ।